है। मगर मे महीने कले अमृतसर साहब जिले च कोई बत्ती पैती मौत तु आपेस ने रिपोर्ट करती है सब तो पहला था चाहे वो इंटर गैंग राइवल रही सी वीडियो रेडी रखे हो जी ਕਿਵੇਂ ਸ੍ਰੀ ਦਰਪਾਰ ਸਾਹਿਬ ਦੇ ਨੇੜੇ ਗੱਲ ਇਹ ਨਹੀਂ ਕੀਤੀ ਤੁਸੀਂ ਪੁਲਿਸ ਇੰਨੀ ਗੱਲ کہہ ਕੇ ਆਪ ਦਾ ਪੱਲਾ ਝਾੜ ਲੂ ਕੀ ਇਤਾਂ ਦੀ ਗੈਂਗਰਾਈ ਬਲ ਰਹੀ ਆ ਤੁਸੀਂ ਹਾਲਾਤ ਵੇਖੋ ਕਿ ਪੁਲਿਸ ਦਾ ਡਰ ਹੀ ਨਹੀਂ ਕਿਸੇ ਨੂੰ ਸ਼ਰੇਆਮ ਇੱਕ ਬੰਦਾ ਅੱਗੇ ਆ ਰਿਹਾ ਪੀੜੀ ਦੀ ਬਾਜ਼ਾਰ ਹੈ ਤੇ ਦੂਜੇ ਨੂੰ ਉਹ ਗੋਲੀ ਮਾਰਦਾ ਤੇ ਉੱਥੇ ਮੌਤ ਹੋ ਜਾਂਦੀ ਉੱਥੇ ਕਿਸੇ ਹੋਰ ਦੀ ਵੀ ਬਾਈਸਟੈਂਡਰ ਦੀ ਵੀ ਹੋ ਸਕਦੀ ਸੀ ਔਰ ਕੱਲ ਵੀ ਜੋ ਵਾਕਿਆ ਹੋਇਆ ਔਰ ਮੈਂ ਜਿਹੜੀ 30 35 ਮੌਤਾਂ ਕਹੀਆਂ ਨੇ ਉਹ ਮੈਂ ਤਾਂ ਕਹਿ ਰਿਹਾ ਕਿ ਤੁਸੀਂ ਪਿਛਲੇ ਸਮੇਂ 'ਚ ਵੇਖੋ ਆ ਨਿਕਲ ਟ੍ਰੈਜੇਡੀ ਜਿਹੜੀ ਹੁੱਚ ਟ੍ਰੈਜੇਡੀ ਹੋਈ ਹੈ ਉਹਦੇ 'ਚ ਵੀ ਸਰਕਾਰ ਹਰਕਤ 'ਚ ਮਗਰੋਂ ਆ ਰਹੀ ਹੈ ਔਰ ਇੱਕ ਨਾ ਦਾ ਪੱਕਾ ਹੀ ਪੇਟੈਂਟ ਇਹ ਪੇਟੈਂਟ ਹੀ ਕਰਾ ਲਨ ਉਹ ਲਬਜ਼ ਮੁਸਤਹਦੀ ਮੁਸਤਹਦੀ ਇਹਨਾਂ ਨੂੰ ਬਾਅਦ 'ਚ ਜਿੱਥੇ ਆਉਂਦੀ ਹੈ 35 ਬੰਦੇ ਉਹਦੇ ਚ ਮਰ ਗਏ ਔਰ ਉਹਦੇ ਚ ਵੀ ਫਿਰ ਮੁੱਖ ਮੰਤਰੀ ਸਾਹਿਬ ਨੂੰ ਮਜਬੂਰਨ ਭੱਜ ਕੇ ਇੱਥੇ ਆਏ ਕਿਉਂਕਿ ਇੰਨੀ ਸਿਆਸਤ ਕੀਤੀ ਸੀ ਜਦੋਂ ਕਾਂਗਰਸ ਵੇਲੇ ਮੌਕਾ ਹੁੰਿਆ ਸੀ ਮਗਰ ਨਲਾਇਕੀ ਕੀਤੀ ਹੂਸ ਟੂ ਬਲੇਮ ਕੀ ਇਲਿਗਲ ਸ਼ਰਾਬ ਦੀ ਵਿਕਰੀ ਨਕਲੀ ਸ਼ਰਾਬ ਦੀ ਵਿਕਰੀ ਕੀ ਸਿਟੀਜ਼ਨਸ ਨੇ ਰੋਕਣੀ ਆ ਲੋਕਾਂ ਨੇ ਰੋਕਣੀ ਆ ਨਹੀਂ ਭਾਈ ਥਿਸ ਇਜ਼ ਪੁਲਿਸਿੰਗ ਔਰ ਕੱਲ ਵੀ ਤੁਸੀਂ ਹਾਲ ਵੇਖੋ ਕਿਛਰੀ ਅੰਮਰਸਰ ਸਾਹਿਬ ਕੇ ਅਜ ਵੀ ਸਪੀਕ ਹੋਨੇ ਹੋ ਵਿਚਾਰਾ ਪੁਰਾਣੇ ਤੇ ਪਾਟੇ ਨੋਟ ਬਦਲਣ ਦਾ ਕੇਸ ਆ ਵੀਡੀਓ ਵਖਾ ਰਿਆ ਹਾਲ ਗੇਟ ਤੋਂ ਬਿਜ਼ੀ ਥਾ ਦੱਸ ਦਿਓ ਕਿਹੜਾ ਹਾਲ ਗੇਟ ਤੋਂ ਉਹ ਏਰੀਆ ਜਿੱਥੋਂ ਲੋਕਾਂ ਨੇ ਸ੍ਰੀ ਹਰਮੰਦਰ ਸਾਹਿਬ ਅੱਗੇ ਜਾਣਾ ਮੋਸਟ ਵਿਜ਼ਿਟਿਡ ਏਰੀਆ ਹੈ ਤੇ ਪੁਲਿਸ ਉੱਥੇ ਨਹੀਂ ਸਿਕਿਉਰਿਟੀ ਪ੍ਰੋਵਾਈਡ ਕਰ ਸਕੀ ਕੱਲ ਚਾਟਾ ਸਾਹਿਬ 'ਚ ਐਤਵਾਰ ਦਾ ਦਿਨ ਵੈਸੀ ਗੁਰੂ ਘਰਾਂ 'ਚ ਸੰਗਤ ਬਹੁਤ ਵੱਡੀ ਗਿਣਤੀ 'ਚ ਜਾਂਦੀ ਹੈ ਮਗਰ ਜਿਹੜਾ ਫੁੱਟਵਾਲ ਹੈ ਜਿਹੜੀ ਗਿਣਤੀ ਹੈ ਸੰਗਤ ਦੀ ਉਹ ਚਾਟਾ ਸਾਹਿਬ 'ਚ ਐਤਵਾਰ ਦੇ ਦਿਨ ਹੋਰ ਵੱਧ ਜਾਂਦੀ ਹੈ ਤੇ ਤੁਸੀਂ ਇਹ ਹਿਸਾਬ ਲਾਓ ਕਿ ਕਮਿਸ਼ਨਰ ਆਫ ਪੁਲਿਸ ਇਹ ਜ਼ਰੂਰ ਦੱਸਣ ਕਿ ਉਹ ਕਿੱਥੇ ਸੁੱਤੇ ਸੀ ਕਿਉਂਕਿ ਜਿਹੜਾ ਇੱਕ ਸਰ ਦਾ ਕਾਉਂਸਲਰ ਸਾ ਮਾਰਿਆ ਗਿਆ ਉਹਦੇ ਤੇ ਉਹ ਸ੍ਰੀ ਖਿਆਟਾ ਸਾਹਿਬ ਦਰਵਾਜ਼ਾ ਉਹਦੇ ਮੱਥਾ ਟੇਕ ਕੇ ਗੁਰੂ ਘਰ ਚ ਬਾਹਰ ਆਇਆ ਔਰ ਉਸ ਵੇਲੇ ਜਦੋਂ ਗੋਲੀਆਂ ਚੱਲੀਆਂ ਨੇ ਚਾਰ ਪੰਜ ਗੋਲੀਆਂ ਚੱਲੀਆਂ ਉਹਦੇ ਸਿਰ ਚ ਵੱਜੀ ਐ ਗੋਲੀ ਗੋਲੀ ਚਲਾਉਣ ਵਾਲਿਆਂ ਦਾ ਬੇਖੌਫ ਪੁਲਿਸ ਦਾ ਡਰ ਕੋਈ ਨਹੀਂ ਪੁਲਿਸ ਹੀ ਕਿੱਥੇ ਸਾਨੂੰ ਜਰੂਰ ਇਸ ਗੱਲ ਦੀ ਦਸਯੋਕ ਕੀ ਜੇ ਪੁਲਿਸ ਨੂੰ ਦਿੱਤੇ ਕਹੇ ਨੇ ਜੀ ਮਤ ਨਹੀਂ ਕਰਨੀ ਸੀ ਔਰ ਗੁਰੂ ਘਰ ਜਿਹੜਾ ਮੋਸਟ ਵਿਜ਼ਿਟਿਡ ਏਰੀਆ ਚਾਹੋ ਦਰਬਾਰ ਸਾਹਿਬ ਔਰ ਪੁਲਿਸ ਦੀ ਨਲਾਇਕੀ ਕਿੰਨੀ ਹੈ ਇਹ ਦਸੰਤ ਦੀ ਲੋਟ ਨਹੀਂ ਜੋ ਔਰ ਨਰੈਣ ਨਰੈਣੂ ਵੇਲੇ ਹੋਇਆ ਸੀਗਾ ਗ੍ਰਹਿਣ ਚੋੜੇ ਵੇਲੇ 84 ਚ ਜਾਂ ਦਰਬਾਰ ਸਾਹਿਬ ਚ ਗੋਲੀ ਚੱਲੀ ਆ ਜਾਂ ਹੁਣ ਚੱਲੀ ਆ ਨਗਰ ਹਾਉ ਕਹਿੰਦਾ ਪੁਲਿਸ ਸੇ ਕਿ ਅਸੀਂ ਬੜੇ ਮੁਸਤੈਕ ਸੀ ਔਰ ਕੱਲ ਵੀ ਪ੍ਰੈਸ ਕਾਨਫਰੈਂਸ ਕਾਲ ਕਰ ਰਿਆ ਇੱਕ ਵਾਲੀਆ ਸਾਹਿਬ ਤੇ ਦੂਜਾ ਉਹ ਹਰਪਾਲ ਸਿੰਘ ਐਸਪੀ ਜਿਹਦਾ ਅੱਗੇ ਪਹਿਲਾਂ ਜੱਫੀਆਂ ਪਾਉਂਦੀ ਆ ਜੀ ਨੇ ਗੋਲੀ ਚਲਾਈ ਸੀ ਉਹ ਦੋ ਦਰਬਾਰ ਸਾਹਿਬ ਤੇ ਤੇ ਫਿਰ ਕੀ ਤੁਸੀਂ ਕਹੋਗੇ ਕਿ ਪੁਲਿਸ ਦੀ ਮਿਹਲੀ ਭੁਗਤਾ ਕਿ ਪੁਲਿਸ ਮੁਸਤਾਹਿਦ ਹੈ ਔਰ ਤੁਸੀਂ ਇਹ ਗੱਲ ਵੇਖੋ ਕਿ ਵੈਸੇ ਸੀਪੀ ਸਾਹਿਬ ਨੇ ਵੀ ਕਮਾਲ ਹੀ ਆ ਪਹਿਲਾਂ ਤਾਂ ਜਦੋਂ ਬੰਮਸ ਡਿੱਗਦੇ ਸਨ ਉਦੋਂ ਕਹਿੰਦੇ ਸੀ ਟਾਇਰ ਪਾਟ ਗਿਆ ਜੀ ਕਦੇ ਰੇਡੀਏਟਰ 파ਟ ਗਿਆ ਜੀ ਉਹਨਾਂ ਨੂੰ ਮਹੀਨਾ ਲੱਗ ਗਿਆ ਸਮਝਣ ਵਾਸਤੇ ਕਿ ਇਹ ਬੰਮ ਚੱਲਦੇ ਆ ਇਹ ਰੇਡੀਏਟਰ ਤੇ ਟਾਇਰ ਨਹੀਂ 파ਟਣਦੇ ਫਿਰ ਵੀ ਉਹ ਉਸੇ ਤਰ੍ਹਾਂ ਅੱਜ ਦੀ ਫੁਰਤੀ ਵੇਖੋ ਕਹਿੰਦੇ ਜੀ ਪੁਲਿਸ ਨੇ 8 ਘੰਟਿਆਂ ਚ ਕੇਸ ਸੋਲਵ ਕਰ ਵਾਹ ਵੀ ਤੇ ਜਿਹੜਾ ਉਹ ਹਰਜਿੰਦਰ ਸਿੰਘ ਪਿਛਲੇ 2-3 ਮਹੀਨਿਆਂ ਤੋਂ ਦਵਾਈਆਂ ਦੇਣ ਗਿਆ ਸੀ ਉਹਦੇ ਘਰ ਗੋਲੀ ਚੱਲੀ ਆ ਅੱਜ ਮੈਂ ਉਹ ਸਾਰੀਆਂ ਵੀਡੀਓ ਤੁਹਾਨੂੰ ਇੱਕ ਇੱਕ ਕਰਕੇ ਵਿਖਾ ਰਿਹਾ ਆ ਕਿ 19 ਫਰਵਰੀ ਨੂੰ ਉਹਦੇ ਘਰ ਤੋਂ ਬਾਹਰ ਗੋਲੀ ਚੱਲਦੀ ਆ ਉਹ ਜਾ ਕੇ ਸ਼ਿਕਾਇਤ ਦਰਜ ਕਰਾਉਂਦਾ ਐਸ ਐਚਓ ਆ ਆ ਅੱਜ ਆ ਜੰਡਿਆਲਾ نیوز ਉੱਤੇ ਪੜ੍ਹੋ ਜੀ ਇਹ ਸਾਰੇ ਪੱਤਰਕਾਰ ਨੇ ਜਿਹੜੇ ਮੈਂ ਆ ਰਿਹਾ ਜੀ ਆ ਬਾਂਮਣ ਐਮ ਸੀ ਲਿਖਿਆ ਜੀ ਇੱਥੇ ਔਰ ਮੈਂ ਤੁਹਾਨੂੰ ਇਸ ਪਰਿਵਾਰ ਦਾ ਪਿਛੋਕੜ ਦੱਸ ਦਿਆਂ ਜੀ ਤੁਹਾਨੂੰ ਇਹਦੇ ਦਾਦਾ ਜੀ ਅਜੀਤ ਸਿੰਘ ਜੀ ਚਾਰ ਵਾਰੀ ਕਾਉਂਸਲਰ 1975 ਤੋਂ ਬਣਦੇ ਆ ਰਹੇ ਆ ਇਹ ਦੂਜੀ ਵਾਰੀ ਦਾ ਕਾਉਂਸਲਰ ਆ ਸਾਡਾ ਭਰਾ ਔਰ ਸਭ ਤੋਂ ਵੱਧ ਵੋਟਾਂ ਨਾਲ ਇਹ ਇਹ ਚੋਣ ਜਿੱਤਿਆ ਦੂਜੀ ਵਾਰੀ ਔਰ ਤੁਸੀਂ ਇੱਕੋ ਹੀ ਅੰਦਾਜ਼ਾ ਲਾ ਲਓ ਕਿ ਇਹਦੀ ਲੋਕਪ੍ਰਿਤਾ ਕੀ ਹੈ ਕਿ ਆਪੋਜੀਸ਼ਨ ਪਾਰਟੀ ਨਾਲ ਸੰਬੰਧਿਤ ਹੋਵੇ ਮੰਤਰੀ ਨੇ ਟਿੱਲ ਦਾ ਜ਼ੋਰ ਲਾਤਾ ਮਗਰ ਇਹ ਫੇਰ 500 ਤੋਂ ਵੱਧ ਵੋਟਾਂ ਨਾਲ ਆਪਦੀ ਵਾਰਡ ਜਿੱਤਿਆ ਦੂਜੀ ਵਾਰੀ ਸਕਸੈਸਫੁਲ ਹੋ। ਇਹ ਬੰਦੇ ਦੀ ਕੋਈ ਰਾਈਵਲਰੀ ਨਹੀਂ ਕਿਸੇ ਨਾਲ। ਇਹਨੇ ਆ ਆ ਪਹਿਲਾਂ ਇੱਕ ਚੀਜ਼ ਵਿਖਾਉ ਨਾ ਜੀ। ਇਹ ਹੁਣ ਕਿਹੜੀ ਵਿਖਾ ਰਹੇ ਹੋ 12 ਵਾਲੀ? ਆਪ 12 ਫਰਵਰੀ ਔਰ ਤੁਸੀਂ ਗੱਲ ਹੋਰ ਨੋਟ ਕਰੋ। 13 ਫਰਵਰੀ। 12 ਦੀ ਰਾਤ ਹੈ ਜੀ 13 ਦੀ ਸਵੇਰ ਹੈ। ਮਤਲਬ 1-2 ਵਜੇ ਆ। ਯਾਦ ਕਰਿਓ ਕਿ ਲੋਕਡਾਊਨ ਕਦੋਂ ਆਇਆ ਸੀ ਹੁਣ ਜਿਹੜਾ ਆ ਬਲੈਕਆਊਟ ਗਲੀ ਚ ਇੱਕ ਬੰਦਾ ਨਹੀਂ ਦਿਖ ਰਿਹਾ ਕਿਉਂਕਿ ਬਲੈਕਆਊਟ ਦੇ ਦਿਨ ਸਨ ਮੇ 12 13 14 ਯਾਦ ਕਰੋ ਇਹ ਬਲੈਕਆਊਟ ਦੇ ਦਿਨ ਸੇ ਜਦ ਹਿੰਦੂ ਪਾਕ ਲਗਾਈ ਚਾਹੀ ਥੇਰ ਪੁਰਜ ਆ ਹੁਣ ਦਿਖਾਈ ਇਹਦੀ ਅਗਲੀ ਉਹ ਜਿਹੜੀ ਨਿਊਜ਼ ਨੂੰ ਪਾਉਂਦਾ ਹੈ ਆਪ ਮੀਡੀਆ ਨੂੰ ਭਾਈ ਜੀ ਜਿਹੜੀ ਜੰਡਿਆਲਾ ਦੀ ਮੀਡੀਆ ਉੱਤੇ ਗਈ ਮੈਨੂੰ ਜਿਹਨੂੰ ਕੋੜਿਆ ਬਾਹਰ ਆਇਆ ਹਾਂ ਮੈਂ ਬਾਹਰ ਕੈਸੇ ਦੇਵਾ ਤਰ੍ਹਾਂ ਮੈਂ ਅਲਗਿਆਵਾ ਤੇ ਆ ਦੇਖੋ ਹਾਂ ਤੇਰੇ ਕੋਈ ਵਾਰੀ ਕੋਈ ਨਹੀਂ ਚੱਲਦੀ ਹੈ 10 ਰੁਪਏ ਦਾ ਰੋਂ ਲੈ ਗਈ ਕਾਰੀ ਮੈਂ ਕੋਈ ਨਾ ਗਿਆ ਲੋ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਇਹ ਕਹਿੰਦੇ ਜੀ ਕੀ ਇਹ ਗਲਤ ਕਿਹਾ ਗਿਆ ਵਾਵਾ ਉਡਾਈਆਂ ਗਈਆਂ ਕਿ ਉਹਦੇ ਘਰ ਗੋਲੀ ਨਹੀਂ ਚੱਲੀ ਆ ਲੋ ਆ ਸਾਰੇ ਪੱਤਰਕਾਰਾਂ ਨੂੰ ਮੈਂ ਕਹਿੰਦਾ ਰੌਂਡ ਅਪ ਕਰੋ ਨਾਲ ਸਾਡੇ ਵਰਗਿਆਂ ਨੂੰ ਵੀ ਕਰ ਲਿਓ ਤੁਹਾਨੂੰ ਆਲ ਜਿਹੜਾ ਜੰਡਿਆਲਾ ਨਿਊਜ਼ ਹੈ ਜਿੱਦ ਪੁਲਿਸ ਨੇ ਨਹੀਂ ਸੁਣੀ ਉਨੇ ਸਾਰੇ ਪਤਰਕ ਵੀਰਕਾਰ ਵੀਰਾਂ ਨੂੰ 2:12 AM ਸਵੇਰੇ ਸਵੇਰੇ ਪਾਤੀਆ ਮੇਰੇ ਘਰ ਦੇ ਬਾਹਰ ਗੋਲੀ ਚੱਲੀ ਔਰ ਕਹਿੰਦੇ ਇਹ ਨਹੀਂ ਇੱਥੇ ਨਹੀਂ ਚੱਲੀ ਸਤਨਾਮ ਸਿੰਘ ਦੇ ਘਰ ਤੇ ਚੱਲੀ ਪੁਲਿਸਾਂ ਦੇ ਆ ਆਲਾ ਅਫਸਰਾਂ ਨੂੰ ਬੇਨਤੀ ਹੈ ਕਿ ਵੀ ਦੱਸ ਦਿਓ ਕਿ ਸਤਨਾਮ ਸਿੰਘ ਇਹਦਾ ਲੱਗਦਾ ਕੀ ਹੈ ਚਾਚਾ ਔਰ ਜਿਹੜੇ ਘਰ ਦੀ ਗਲੀ ਹੈ ਸਾਹਮਣੇ ਜਾਓ ਸਤਨਾਮ ਸਿੰਘ ਦੇ ਘਰ ਤੇ ਅੱਜ ਮੈਂ ਉਹ ਦੋ ਫਾਇਰ ਵੀ ਉਹ ਵੀਡੀਓ ਬਖਾਈ ਮੇਰਾ ਵੀ ਜਿਹੜਾ ਮੈਂ ਉੱਥੇ ਵਿਖਾਈ ਸੀ ਸਿੱਧੇ ਮਤਲਬ ਦੇ ਦਰਵਾਜੇ ਤੇ ਥਰੂ ਐਂਡ ਥਰੂ ਹੋਇਆ ਔਰ ਨਾਲ ਹੀ ਉਸੇ ਕੰਦ ਤੇ ਅਗਲੇ ਪਾਸੇ ਹਰਜਿੰਦਰ ਸ਼ੋਹ ਦਾ ਦਰਵਾਜਾ ਇੱਕੋ ਕੰਦ 'ਚ ਦੋ ਦਰਵਾਜੇ ਨੇ ਉਹਨੇ ਕਿੱਥੋਂ ਪਤਾ ਲੱਗੂ ਕਿ ਅਰਜਿੰਦਰ ਦੇ ਮਾਰਨ ਆਏ ਸੀ ਉਹ ਸਤਨਾਲ ਸਿੰਘ ਨੇ ਕਿਤੇ ਸ਼ਿਕਾਇਤ ਹੀ ਨਹੀਂ ਦਰਜ ਕਰਾਈ ਆ ਇਹ ਤਾਂ ਲਾਈਵ ਹੋ ਕੇ ਕਹਿ ਰਿਹਾ ਫਿਰ ਅਗਲੀ ਗੱਲ ਹਾਂਜੀ ਨਹੀਂ ਇਸ ਤੋਂ ਪਿੱਛੇ ਚੱਲੋ ਆਪ ਫਰਵਰੀ ਦੇ 19 ਮਹੀਨੇ ਦੀ ਉਹ 2 ਫਰਵਰੀ ਦੀ ਮੈਂ ਵੀਡੀਓ ਬੁਖਾਰਿਆ ਜਦੋਂ ਤੇ ਫੇਰ ਅਟੈਕ ਹੋਇਆ ਔਰ ਇੱਕ ਐਸਐਚਓ ਆ ਹਰਚੰਦ ਇੱਕ ਸਬ ਇੰਸਪੈਕਟਰ ਹੈ ਨਰੇਸ਼ ਕੁਮਾਰ ਹਰਚੰਦ ਐਸਐਚਓ ਨੂੰ ਕਹਿੰਦਾ ਜਿਹੜਾ ਜੰਢਿਆਲੇ ਲੱਗਿਆ ਕਿ ਉਹ ਬੜਾ ਵੱਡਾ ਚੇਤਾ ਹੈ ਹਰਪ੍ਰਜਨ ਸਿੰਘ ਇਤਿਓ ਦਾ ਮਤਲਬ ਬਲੂ ਆਈ ਡਬੋਆ ਸੱਜੀ ਬਾਹ ਤੇ ਜਦੋਂ ਉਹਨੂੰ ਜਾ ਕੇ ਇੱਕ ਚੁਣੇ ਹੋਏ ਨੁਮਾਇੰਦੇ ਨੇ ਦਰਖਾਸਤ ਦਿੱਤੀ ਹਰ ਚੰਦੇ ਸੇਚੋ ਕਿਉਂ ਕਹਿੰਦਾ ਮੇਰੀ ਤੇਰੇ ਨਾਲ ਰਾਸ਼ੀ ਨਹੀਂ ਲੜਦੀ ਉਹ ਭਾਈ ਤੁਹਾਡੇ ਨਾਲ ਰਾਸ਼ੀ ਕਿੱਥੋਂ ਕਿੱਥੋਂ ਸਾਰੇ ਪੰਜਾਬ 'ਚ ਨਹੀਂ ਰਲਣ ਦੀ ਪੰਜਾਬ ਪੁਲਿਸ ਨਾਲ ਉਹਦੇ ਜੋ ਅੱਜ ਦੇ ਲਾਅਨ ਆਰਡਰ ਦੇ ਹਾਲਾਤ ਕਿੱਥੋਂ ਰਲਾਵੇ ਨਗਰ ਉਹ ਦੇਖਿਓ ਉਹ ਦਿਨ ਕੀ ਹੁੰਦਾ ਔਰ ਉਸ ਦੀ ਆਹ ਬੜੇ ਧਿਆਨ ਇੱਥੇ ਰੋਕੀ ਆਹ ਧਿਆਨ ਨਾਲ ਸੋ ਇਹ 19 ਫਰਵਰੀ ਜੀ ਨਹੀਂ ਮੇਰਾ ਵੀ ਇੱਕ ਦੋ ਵੀਡੀਓ ਨੇ ਪਹਿਲੀ ਵੀਡੀਓ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ ਉਹ 12 ਮਈ ਰਾਤ ਦੀ ਤੇ 13 ਸਵੇਰ ਦੀ ਇੱਕ ਵੀਡੀਓ ਉਹ ਜਦੋਂ ਮੁੜ ਕੇ মিডিਆ ਗਰੁੱਪ ਚ ਪਾ ਰਿਹਾ ਇਹ ਮੈਂ ਉਸ ਤੋਂ ਵੀ ਪਿੱਛੇ ਚਲੇ ਗਿਆ 19 ਫਰਵਰੀ ਔਰ ਇਹਦੇ ਚ ਸੁਣੋ ਬੜੇ ਧਿਆਨ ਨਾਲ ਕਹਿ ਰਿਹਾ ਬਾਬਣ ਮਾਰਨਾ ਹੈ ਬਾਬਣ ਮਾਰਨਾ ਹੈ ਬਾਬਣ ਮਾਰਨਾ ਮੈਂ ਪੁੱਛਣਾ ਚਾਹੁੰਦਾ ਗੋਲੀਆਂ ਤੁਸੀਂ ਕਿਸੇ ਮੁਹੱਲੇ ਦੇ ਅੰਦਰ ਇਸ ਤਰ੍ਹਾਂ ਗੋਲੀਆਂ ਚੱਲ ਰਹੀਆਂ ਸ਼ਰੇਆ ਮਤਮਾਸ਼ੀ ਹੋ ਰਹੀ ਹੈ ਕਿਉਂ ਨਹੀਂ ਉਹ ਬੰਦੇ ਫੜੇ ਗਏ ਉਹ ਬੰਦੇ ਕਿਉਂ ਨਹੀਂ ਫੜੇ ਜਾ ਰਹੇ ਉਹਨਾਂ ਨੂੰ ਕੌਣ ਬਚਾ ਰਿਹਾ ਸਪਸ਼ਟ ਗੱਲ ਹੈ ਕਿ ਉਹਨਾਂ ਨੂੰ ਬਚਾ ਰਹੀ ਹੈ ਹਰ ਭਜਨ ਈਟੀਓ ਤੇ ਹਰ ਭਜਨ ਈਟੀਓ ਤੋਂ ਲਾਏ ਹੋਏ ਜਿਹੜੇ ਉੱਥੇ ਪੁਲਿਸ ਦੇ ਵੀਰ ਨਹੀਂ ਤਾਂ ਮਤਲਬ ਹੀ ਕੋਈ ਨਹੀਂ ਜਦੋਂ ਅੱਜ ਸਾਰੀ ਵੀਡੀਓ ਗ੍ਰਾਫਿਕ ਪ੍ਰੂਫ ਹੈ ਅੱਜ ਤਾਂ ਫੜ ਲੇ ਪੁਲਿਸ ਨੇ ਜੇ ਉਸ ਦਿਨ ਫੜੇ ਹੁੰਦੇ ਤੇ ਉਹ ਨਿਕੈ ਨਿਕੈ ਨਿਆਣਿਆ ਦਾ ਪਿਓ ਜੂੰਦਾ ਹੁੰਦਾ। ਇਹ ਹਾਲਾਤ ਨਾਲ ਉਹ ਪੁਲਿਸ ਦਾ ਆਫਟਰ ਥੌਟ ਹੈ ਆਫਟਰ ਰਿਐਕਸ਼ਨ ਹੈ ਕਿ ਹੁਣ ਰੋਲਾ ਪੈ ਜੂ ਤੇ ਵਿਖਾਤਾ ਜੀ ਅਸੀਂ ਤਾਂ 8 ਘੰਟੇ ਤੇ ਬੜ ਗਏ ਆ ਜਿਹੜਾ ਮਹੀਨਾ ਟਪਾਤਾ ਤੁਸੀਂ ਢੇਰ 2 ਮਹੀਨੇ ਟਪਾਤੇ ਉਹਦੀ ਉਹਦੀ ਜ਼ਿੰਮੇਵਾਰ ਕੌਣ ਆ ਦਿਖਾਏ ਹੁਣ 19 ਫਰਵਰੀ ਦੀ ਅਸਾਦੀ ਕਦੋਂ ਬਿਕਾ ਐਕਸੀਡੈਂਟ 7 ਮਿੰਟ ਚੱਲਿਆ ਜੀ 7 ਮਿੰਟ ਦਾ ਵੀ ਸੀਸੀਟੀਵੀ ਰਿਕਾਰਡਿੰਗ ਹੈ 10 ਮਿੰਟ ਦਾ ਵਾਕਿਆ ਹੋਣਾ ਪੁਲਿਸ ਨੇ ਉਦੋਂ ਵੀ ਨਹੀਂ ਕੁਝ ਕੀਤਾ ਆਇਡੈਂਟੀਫਾਈਡ ਸਾਰੇ ਔਰ ਇਸ ਤੋਂ ਬਾਅਦ ਆ ਸ਼ਿਕਾਇਤ ਦਿੱਤੀ ਜੀ ਇਹ ਸ਼ਿਕਾਇਤ ਐਸਐਚਓ ਨੂੰ ਨਰੇਸ਼ ਕੁਮਾਰ ਨੂੰ ਔਰ ਮੁੜ ਕੇ ਆ ਫਤ ਨੂੰ ਸ਼ਹਿਰ ਹੀ ਕਰ ਦੇਣਾ ਅੱਜ ਮੈਂ ਸਵੇਰੇ ਵੈਸੇ ਤਾਂ ਪੜ ਕੇ ਸੁਣਾਈ ਦਿੱਤੀ ਆ ਆ ਬੰਬਨ ਐਮਸੀ ਉੱਤੇ ਲਿਖਿਆ ਜੀ ਇਹਨੇ ਐਸਐਸਪੀ ਜਿਹੜੇ ਹੁੰਦੇ ਸਨ ਪਹਿਲਾ ਚਰਨਜੀਤ ਸਿੰਘ ਉਹਨਾਂ ਨੂੰ ਇਹ ਸਾਰੀ ਲਿਖਤੀ ਸ਼ਿਕਾਇਤ ਸਬ ਇੰਸਪੈਕਟਰ ਨਰੇਸ਼ ਕੁਮਾਰ ਐਸਐਚਓ ਹਰਚੰਦ ਡੀਐਸਪੀ ਤੋਂ ਲੈ ਕੇ ਸਾਰਿਆਂ ਨੂੰ ਦੇਤੀ ਹੋਰ ਬੰਦਾ ਦੱਸੋ ਜਿਹੜਾ ਆਮ ਨਾ ਕਰੇ ਕਿ ਪੰਜਾਬ ਦਾ ਕੀ ਦੇ ਕੋਲ ਜਾਵੇ ਮੰਨੋ ਉਹ ਨੂੰ 3-4 ਮਹੀਨੇ ਹੋ ਗਿਆ ਰੋਜ ਉਹਦੀ ਰਕੀ ਹੁੰਦੀ ਸੀ ਛੇਤੀ ਕਿਥੇ ਉਹ ਘਰੋਂ ਨਿਕਲਦਾ ਨਹੀਂ ਸੀ আর ਜੇ ਨਿਕਲਦਾ ਸੀ ਉਹ ਟੈਕਸੀ ਚ ਲਾਉਂਦਾ ਜੀ ਆਪਾਂ ਜੱਡੀ ਦਾ ਕੰਮ ਹੈ ਉਹਦਾ ਉਹ 4-4 5-5 ਦਿਨ ਘਰ ਹੀ ਨਹੀਂ ਮੁੜਦਾ ਸੀ ਐਸੇ ਚੱਕਰ 'ਚ ਕਿ ਪੁਲਿਸ ਨੇ ਤਾਂ ਕਰ ਲਿਆ ਹੀ ਕੁਛ ਨਹੀਂ ਇਹ ਕਾਈਂਡਲੀ ਦੇਖਿਓ ਉਹ ਔਰ ਟਵੀਟ ਵਿਖਾ ਲਾ ਆਹ ਲਾ ਆਹ ਦਿਖਾਓ ਹਾਂਜੀ ਕੁਝ ਇਹ ਹੈਗੀ ਜੀ ਇਹ ਤੁਸੀਂ ਲਾ ਲਓ ਜੀ ਇਹ ਮੇਨ ਦਾ ਇੱਕ ਐਗਜ਼ੈਕਟ ਡੇਟ 'ਤੇ ਮੈਂ ਸ਼ੇਅਰ ਕਰ ਲਉ ਮੈਂ ਤੁਹਾਡੇ 'ਚ ਮਾ ਫੈਬਰੂਅਰੀ ਇਮਾਰਚ ਜਾਂ ਫੈਬਰੂਰੀ ਦੀ ਐਂਡ 'ਚ ਹੈ ਜੀ ਇਹ ਮਤਲਬ ਇਹ ਆਨ ਗoing ਹੈ ਜੀ ਮੈਂ ਫਰਵਰੀ ਮਾਰਚ ਅਪ੍ਰੈਲ ਮਈ ਮਈ ਚੋਂ ਉਹਦਾ ਕਤਲ ਹੀ ਹੋ ਰਿਹਾ ਅਖੀਰ ਤੇ ਇਹ 5 ਮਹੀਨੇ ਤੋਂ ਜਿਹੜੇ ਕਹਿ ਰਹੇ ਕਿ ਪਤਾ ਹੀ ਕੋਈ ਨਹੀਂ ਸੀ ਜੇ ਪੁਲਿਸ ਨੇ ਹੁਣ ਫੜ ਲੇ ਤੇ ਮਤਲਬ ਉਹਦੋਂ ਤੁਸੀਂ ਫੜਨਾ ਨਹੀਂ ਚਾਹੁੰਦੇ ਸੀ ਜਾਂ ਤੁਹਾਨੂੰ ਕੋਈ ਫੜਨ ਦੇ ਨਹੀਂ ਰਿਹਾ ਦੇ ਨਹੀਂ ਦੇ ਰਿਆ ਸੀ ਇਜਾਜ਼ਤ ਨਹੀਂ ਦੇ ਰਿਆ ਸੀ ਤੁਸੀਂ ਪੜੇ ਨਹੀਂ ਉਹਨਾਂ ਰੌਲਾ ਪੈ ਗਿਆ ਤੇ ਤੁਸੀਂ ਫੜ ਲੇ ਇਹਦੀ ਕੀ ਮਤਲਬ ਹੈ ਕਿ ਪੁਲਿਸ ਦੀ ਰਣੀ ਮਿਲੀ ਭੁਗਤਾਂ ਕਿਉਂਕਿ ਪੁਲਿਸ ਨੇ ਜਦ 8 ਘੰਟੇ ਜੇ ਇੰਨੀ ਮੁਸਤਹਿਦ ਹੋ ਗਈ ਤੇ ਪਹਿਲਾਂ ਕਿਹੜੀ ਗੋਲੀ ਨੀਂਦੀਆਂ ਖਾ ਕੇ ਸੁੱਤੇ ਪਏ ਸੀ ਜਿਹੜੇ ਉਦੋਂ ਦਾ ਕੁਝ ਕਰਦੇ ਸੀ ਨੀਂਦ ਵਾਲੀਏ ਕਿਹੜੀਆਂ ਗੋਲੀਆਂ ਖਾਦੀਆਂ ਸੀ ਉਹ ਤਾਂ ਕਾ ਹੁਣ ਮੇਰੇ ਵੀ ਦੂਜੀ ਹਾਂਜੀ ਆ ਸਟੇਟਸ ਪਾ ਰਿਆ ਜੀ ਜਿਹੜੇ ਬੰਦੇ ਆ ਆ ਸੁਣਾਈ ਹੈ ਇਹਨਾਂ ਦਾ ਬਹੁਤ ਵੱਡਾ ਕੰਮ ਕੀਤਾ ਮੇਰੇ ਸ਼ਹਿਰ ਨੂੰ ਬਹੁਤ ਟਾਈਮ ਦਾ ਮਤਲਬ ਦਿੱਤਾ ਵੀਡੀਓ ਨਾਲ ਉਸ ਤੋਂ ਬਹੁਤ ਪ੍ਰਾਪਨਾ ਸਰਪਾ ਜੀ ਅੱਗੇ ਚੱਲ ਨੇ ਕੋ ਰਾਜ ਵਾਲੀ ਜਿਹੜੀ ਮੈਂ ਬਾਅਦ ਚ ਦਿੱਤੀ ਉਹਨੂੰ ਦਿੱਤੀ ਮੁੰਡੇ ਨੂੰ ਬਾਗ। ਹੋ ਨਹੀਂ ਯਾਰ ਇੱਕ ਅਜੇ ਹੋਰ ਉਹਨੇ ਇਹ ਸਟੇਟਸ ਪਾ ਰਿਹਾ ਜੀ ਵਧਾਈ ਦੇ ਰਿਹਾ। ਔਰ ਇਹਨਾਂ ਬੰਦਿਆਂ ਦੇ ਖਿਲਾਫ ਸ਼ਿਕਾਇਤਾਂ ਦਾਦੇ ਕਰਦੇ ਕੀ ਨੇ। ਹੁਣ ਇਹਨਾਂ ਨੂੰ ਕੌਣ ਵਿਚਾਰੇ ਇਸ ਗੱਲ ਦੀ ਵੀ ਤਹਿਕੀਕਾਤ ਹੋਵੇ ਇਹਨਾਂ ਦਾ ਕੰਮ ਕੀ ਹੈ? ਇਲਿਗਲ ਸ਼ਰਾਬ ਸੇਲ, ਇਲਿਗਲ ਨਸ਼ਾ ਸੇਲ ਮਤਲਬ ਸਾਰੇ ਪੁੱਠੇ ਕੰਮ। ਔਰ ਇਹ ਰੋਕਦਾ ਸੀ ਕਿਹੜੀ ਗੈਂਗ ਰਾਈਵਲ ਰਹੀ ਉਹ ਦੱਸ ਦਿਓ ਮੈਂ ਦੱਸ ਦਿੰਦਾ ਕੀ ਰਾਈਵਲਰੀ ਹੈ ਦੱਸ ਰਿਹਾ ਇੱਕ ਲੜਾਈ ਹੋਈ ਜੀ ਇਹਦੇ ਭਰਾਵਾਂ ਨਾਲ ਕਿਹੜੀ ਗੱਲੋਂ ਗਲੀ ਚ ਪਾਣੀ ਛਿੱਟਦਾ ਜੀ ਕਿਹੜੀ ਰਾਈਵਲਰੀ ਹੋਗੀ ਫਰਦਾ ਚ ਪਾਣੀ ਛਿੱਟਣ ਤੋਂ ਉਹ ਬੰਦਾ ਮਾਰਦਾ ਵਿਚਾਰਾ ਗਰੀ ਕਿ ਤੂੰ ਸਾਡੇ ਨਸ਼ੇ ਵੇਚਣ ਵਾਲੇ ਕੰਮ 'ਚ ਰੋਗ ਪਾਉਂਦਾ ਸੀਗਾ ਸਾਡੀਆਂ ਸ਼ਿਕਾਇਤਾਂ ਕਰਦਾ ਸੀ ਜਿੱਕੇ ਬੰਦਾ ਹੀ ਮਾਰਦਾ ਜਾਲੀ ਦਿਖਾਈ ਔਰ ਛੇਤਾਂ ਸੇ ਕੋਹਰ ਪਾਇਆ ਇਹ ਅਗਲਾ ਉਹ ਦਿਖਾਈ ਅੱਛਾ ਚੌਰੀ ਆਈ ਗਿਆ ਜੀ ਅਭੀ ਫਰਵਰੀ 2025 ਦਾ ਮੈਸੇਜ ਹੈ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਜੀ। ਸੋ ਇਹ ਐਸਐਸਪੀ ਨੂੰ ਵੀ ਉਦੋਂ ਦਾ ਇਹ ਦਿੱਸਾ ਹੋਇਆ ਸਾਰਾ। ਅੱਜ ਤੁਸੀਂ ਵੇਖ ਲਓ ਲੌਰਨ ਆਰਡਰ ਦੇ ਸ੍ਰੀ ਅੰਮ੍ਰਿਤਸਰ ਸਾਹਿਬ ਜਿਹੜਾ ਸਭ ਤੋਂ ਹੌਟ ਸਪੌਟ ਹੈ ਟੂਰਿਜ਼ਮ ਦਾ। ਇੰਡੋ ਪਾਰਕ ਬਾਰਡਰ ਤੇ ਸਥਿਤ ਹੈ। ਉੱਥੇ ਤੁਸੀਂ ਕਿਸੇ ਦੀ ਜਾਣ ਮਕੂਤ ਨਹੀਂ। ਉਹਨੇ ਕੀ ਹਿਸਾਬ ਰੱਖਣਾ ਆਹ ਹੌਲਗੇਟ ਦਾ ਅਸੀਂ ਲੈ ਕੇ ਆਏ ਆ ਵੇਖੋ ਜੀ। ਅਕੇ ਲੈ ਜਾ ਰੋੜ ਜੋੜ ਆ ਸਾਹਮਣੇ ਹੈ ਜੀ ਦੁਕਾਨ ਰਾਈਟ ਸਾਈਡ ਤੇ ਜਿਹੜਾ ਪੈਸੇ ਬਦਲਣ ਵਾਲੇ ਉਹ ਤਾਂ ਅੱਗੇ ਦਿਖਾਈ ਉਹ ਲਿਖਿਆ ਹੋਇਆ ਉੱਥੇ ਨੋਟ ਬਦਲਣ ਵਾਲੇ ਪਿੱਛੇ ਆ ਇੱਥੇ ਪਟੇ ਪੁਰਾਣੇ ਨੋਟ ਬਦਲੇ ਬਦਲੇ ਜਾਂਦੇ ਆ ਪੁਲ ਇਸ ਤੋਂ ਬਿਜ਼ੀ ਸਪੌਟ ਕਿਹੜਾ ਛਾਤਾ ਸਾਹਿਬ ਤੋਂ ਬਿਜ਼ੀ ਸਪੌਟ ਕਿਹੜਾ ਸ੍ਰੀ ਹਰਮੰਦਰ ਸਾਹਿਬ ਤੋਂ ਵੱਧ ਵਿਜ਼ਿਟਿਡ ਥਾਂ ਕਿਹੜਾ ਆਹ ਹਾਲ ਵੇਖ ਲਓ ਪੁੱਲ ਕੀ ਇੱਥੇ ਪੁਲਿਸ ਕੀ ਕਰ ਕੀ ਰਹੀ ਹੈ ਕਿੱਥੇ ਜਾਗਦੀ ਹੈ ਪੁਲਿਸ ਪੁਲਸ ਤਾਂ ਕੋਮ ਕਰਨ ਦੀ ਨੀਂਦ 'ਚ ਹੈ ਤੇ ਸਾਡਾ ਜਿਹੜਾ ਮੈਂ ਇਸ ਮੌਕੇ ਲਈ ਸਿੱਧੇ ਤੇ ਸਿੱਧੇ ਚੀਫ ਮਿਨਿਸਟਰ ਭਗਵੰਤ ਮਾਨ ਦਾ ਅਟਰ ਫੇਲੀਅਰ ਹਰ ਭਾਜਨ ਈਟੀਓ ਦਾ ਗਲਤ ਅਫਸਰਾ ਨੂੰ ਸ਼ਹਿ ਦੇਣਾ ਉਹਦੀ ਪੋਸਟਿੰਗ ਕਰਾਉਣੀ ਜਸਟਿਸ ਹੋਣੀ ਦੇਣਾ ਔਰ ਵੱਡੀ ਗੱਲ ਜਿਹੜੇ ਧਾਲੀਵਾਲ ਸਾਹਿਬ ਕੱਲ ਦੇ ਭਾਸ਼ਣ ਦੇ ਭਾਸ਼ਣ ਹੈਵੇ ਪਤਾ ਨਹੀਂ ਸੋਚਦਾ ਹੀ ਨਹੀਂ ਬੋਲਣ ਤੋਂ ਪਹਿਲਾਂ ਮੇਰਾ ਵੀਰ 5-7 ਮਿੰਟ ਲਾਤੇ ਮਜੀਠੀਆ ਜਮੇਰ ਅਮਜੀਠੀਏ ਨੂੰ ਲਥੇ ਨੂੰ ਸਰਕਾਰ ਗਈ ਨੂੰ ਵਿੱਚ ਕਾਂਗਰਸ ਤੇ ਵੀ ਆ ਗਈ ਸਾਡੇ ਤੁਸੀਂ ਵੀ ਲਥਨ ਵਾਲੇ ਹੋਏ ਖੜੇ ਹੋ ਸਾਰ ਲੱਗਪਗ ਸਾਰੀਆਂ ਵਜੀਆਂ ਤਾਂ ਤਵੇਲਾ ਕੀਤਾ ਹੀ ਐ ਪਹਿਲਾਂ ਤਾਂ ਦੱਸਣਾ ਪੈਂਦਾ ਲੋਕਾਂ ਨੂੰ ਪਤਾ ਹੀ ਨਹੀਂ ਮੈਂ ਕੁਲਦੀਪ ਢਾਡੀ ਵਾਲ ਐਨ ਆਰ ਆਈ ਮਹਿਕਮਤ ਦੱਸਿਆ ਮਹਿਕਮੇ ਦਾ ਬਜਟ ਕਿੰਨਾ ਹੋਊਗਾ ਸਾਰੀ ਵਜ਼ੀਰੀਆਂ ਤਾਂ ਤਾਂ ਲੱਥਿਆ ਪਿਆ ਹੁਣ ਤਾਂ ਗੱਡੀ ਵੀ ਲੱਥੇ ਗੱਡੀ ਚੋਂ ਲੱਥੇ ਲਾ ਲਾ ਕੇ ਐਵੇਂ ਭਾਸ਼ਣ ਦੇਈ ਜਿਹਾ ਹਾਊ ਕਿਨ ਮਤਲਬ ਇਸ ਕਿਪਸ ਐਟੀਟਿਊਡ ਮਤਲਬ ਗੈਰ ਜ਼ਿੰਮੇਵਾਰ ਆਪਣੀ ਜ਼ਿੰਮੇਵਾਰੀ ਤੋਂ ਭੱਜਣਾ ਤੇ ਦੂਜੇ ਨੂੰ ਜ਼ਿੰਮੇਆ ਠਰਾਉਣਾ ਯਾਰ ਸਾਢੇ 3 ਸਾਲ ਤੁਹਾਨੂੰ ਸਰਕਾਰਾਂ ਨੇ ਧੋਖਾ ਦੇ ਆ ਨੀ ਹੋ ਗਿਆ ਥੋੜੇ ਵੇਲੇ ਸਾਰਾ ਕੁਝ ਹੋ ਰਿਹਾ ਅਫਸਰ ਤੁਸੀਂ ਲਾ ਰਹੇ ਹੋ ਤੇ ਜਮੇਯਾਰ ਤੁਸੀਂ 8 ਸਾਲ ਮਗਰ ਜਾ ਕੇ ਪਵਾ ਕੇ ਕੀ ਆਪ ਦੀ ਜ਼ਮੇਵਾਰੀ ਤੇ ਭੱਜ ਜਾਓਗੇ ਅਫਸੋਸ ਦੀ ਗੱਲ ਹੈ ਕਿ ਦ ਸੀਰੀਅਸਨੈਸ ਟੂ ਹੈਂਡਲ ਲਾਅ ਐਂਡ ਆਰਡਰ ਹੈ ਹੀ ਕੋਈ ਨਹੀਂ ਹਰ ਗੱਲ ਨੂੰ ਇੱਕ ਲਾਈਟਲੀ ਲਿਆ ਜਾ ਰਹਾ ਲੋਕਾਂ ਦੀ ਜਾਨ ਦੀ ਕੀਮਤ ਨਹੀਂ ਕੁਝ ਨਹੀਂ ਸਮਝਿਆ ਜਾ ਉਹ ਵਿਚਾਰੀ ਮਾਂ ਉਹਦੇ ਨਿੱਕੇ ਨਿੱਕੇ ਦੋ ਬੱਚੇ ਨੇ ਇੱਕ ਬੇਟੀ ਆ ਤਿੰਨ ਨਿਆਣੇ ਉਹਦੀ ਵਾਈਫ ਉਹਦਾ ਜਿਹੜਾ ਬ੍ਰਦਰ ਇਨ ਲਾ ਉਸੀ ਜਿਹਦੀ ਇੰਗੇਜਮੈਂਟ ਸੈਰੇਮਨੀ ਸੀ ਉਹ ਕਬੇਤ ਤੋਂ ਆਇਆ ਸੀ ਮਹਿਲਤ ਕਸ਼ ਬੰਦਾ ਕਹਿੰਦਾ ਮੇਰੇ ਸਾਹਮਣੇ ਮੇਰੇ ਭਾਈਏ ਨੂੰ ਮਾਰਦਾ ਵਿਚਾਰਾ ਕਹਿੰਦਾ ਪੁਲਿਸ ਨੂੰ ਪਿੱਟਦਾ ਹੰਬ ਗਿਆ ਕਿ ਭਾਈ ਫੜ ਲਓ ਫੜ ਲਓ ਇਹਨਾਂ ਨੇ ਮੇਰਾ ਨੁਕਸਾਨ ਕਰ ਦੇਣਾ 90 ਆਫਟਰਵਰਡਸ ਇਹ ਫਿਰ ਪ੍ਰੈਸ ਕਾਨਫਰੈਂਸ ਕਰਕੇ ਕਹਿੰਦੇ ਆਜੋ ਜੀ ਅਸੀਂ ਫਲਾਣੇ ਦੀ ਲੱਤ 'ਚ ਗੋਲੀ ਮਾਰਤੀ ਫਲਾਣਾ ਕਰਤਾ ਢੀਂਗ ਕਰਤਾ ਉਹਨੇ ਹਵਾਈ ਫੈਰ ਕੀਤਾ ਮਤਲਬ ਉਹ ਉਹ ਕਹਾਣੀ ਪੇਸ਼ ਕਰ ਦਿੰਦੇ ਆ ਜੋ ਪੀ ਆ ਆ ਉਹ ਜਿਹੜਾ ਆਪਣਾ ਤੁਸੀਂ ਆ ਵੀਡੀਓ ਵੇਖੀ ਆ ਦੀਪਕ ਜੀ ਦੀਪਕ ਹੀ ਹੈ ਨਾ ਹਾਂਜੀ ਕੁਮਦੀਪ ਕੁਮਾਰ ਜੀ ਉਹ ਵੀ ਪੂਰੇ ਹੋ ਗਏ ਹਾਉ ਡੈਥ ਹੋ ਗਈ ਜੀ ਮੈਨੂੰ ਤਾਂ ਹੀ ਖਬਰ ਆਈ ਹੈ ਕਿ ਉਹਦੀ ਡੈਥ ਹੋ ਗਈ ਹੈ ਤੇ ਜੇ ਮਤਲਬ ਇਹਦੇ ਲਈ ਹਾਉ ਇਜ਼ ધ ਪੁਲਿਸ ਨਾਟ ਰਿਸਪੋਨਸਿਬਲ ਮੈਨੂੰ ਦੱਸੋ ਦੇ ਆਰ ਸਲੀਪਿੰਗ ਐਟ ਅੱਛਾ ਇਹ ਉਹ ਨਹੀਂ ਕਿ ਖੇਤਾ ਚ ਨਹੀਂ ਇਨਸੀਡੈਂਟ ਹੋ ਰੇ ਜਿੱਥੇ ਮਤਲਬ ਕਿ ਆਵਾਜ਼ ਆ ਵੀ ਕੋਈ ਨਹੀਂ ਇਤੋਂ ਤਾਂ ਵੱਧ ਦੁਨੀਆ ਜਾਣਦੀ ਨਹੀਂ ਇਹ ਜਿਹੜੀਆਂ ਥਾਵਾਂ ਦਾ ਹਾਓ ਬੰਦਾ ਜਾਨ ਮਾਲ ਦੀ ਰੱਖਿਆ ਲਈ ਕੌਣ ਜ਼ਿੰਮੇਵਾਰ ਹੈ ਮੇਰਾ ਤਾਂ ਇਹ ਸਵਾਲ ਹੈ ਕਿ ਉਹ ਦਿਖਾਤੇ ਜੀ ਸਾਰੇ ਕੋ ਅੱਜ ਦਾ ਸਟੇਟਸ ਵਾਲਾ ਨਹੀਂ ਬਖਾਇਆ ਤੂੰ ਉਹ ਵੀ ਬਖਾ